ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਮੈਕਸਿਮ ਗੋਰਕੀ ਜੀ ਦੀ ਲਿਖੀ ਹੋਈ ਕਹਾਣੀ ਨੋਨਸੀਆ। ਪਿਛਲੀਆਂ ਗਰਮੀਆਂ ਤੱਕ ਨੋਨਸੀਆ ਸਾਡੇ ਮੁਹੱਲੇ ਦੀ ਜਾਨ ਸੀ। ਉਹ ਸਬਜ਼ੀ ਦਾ ਕੰਮ ਕਰਦੀ ਸੀ ਅਤੇ ਸਾਡੇ ਮੁਹੱਲੇ ਦੀ ਸਭ ਤੋਂ ਸੋਹਣੀ ਔਰਤ। ਉਹ ਇੰਨੀ ਜ਼ਿੰਦਾ ਦਿਲ, ਹਸਮੁਖ ਤੇ ਗਰਮ ਜੋਸ਼ ਕਿਸਮ ਦੀ ਔਰਤ ਸੀ ਕਿ ਕਿਸੇ ਵੀ ਤਰ੍ਹਾਂ ਪਤੀ ਦੇ ਨਾਲ ਸ਼ਾਂਤ ਨਾ ਰਹਿ ਸਕੀ। ਉਸ ਦੇ ਪਤੀ ਨੇ ਬੜੀ ਦੇਰ ਤੱਕ ਇਸ ਗੱਲ ਨੂੰ ਨਹੀਂ ਸਮਝਿਆ। ਉਹ ਅੰਦਰੋਂ ਅੰਦਰ ਖਿਝਦਾ, ਚੀਖਦਾ, ਗਾਲੀ ਗਲੋਚ ਕਰਦਾ। ਉਹ ਲੋਕਾਂ ਨੂੰ ਚਾਕੂ ਵਿਖਾ ਕੇ ਡਰਾਉਂਦਾ, ਧਮਕਾਉਂਦਾ ਸੀ। ਇੱਕ ਦਿਨ ਉਸਨੇ ਆਪਣਾ ਚਾਕੂ ਕਿਸੇ ਦੇ ਢਿੱਡ ਵਿੱਚ ਖੋਭ ਦਿੱਤਾ। ਪਰ ਕਾਨੂੰਨ ਅਜਿਹੇ ਮੁਸ਼ਟੰਡੇ ਨੂੰ ਕਦੀ ਨਹੀਂ ਬਖਸ਼ਦਾ। ਇਸ ਲਈ ਸਟੇਫਾਨੋ ਆਪਣੀ ਸਜ਼ਾ ਦੀ ਮਿਆਦ ਕੈਦ ਵਿੱਚ ਬਿਤਾਉਣ ਤੋਂ ਬਾਅਦ ਅਰਜਨਟਾਈਨਾ ਚਲਾ ਗਿਆ। ਗਰਮ ਸੁਭਾਅ ਲੋਕਾਂ ਲਈ ਜਲਵਾਯੂ ਤਬਦੀਲੀ ਲਾਹੇਵੰਦ ਸਾਬਿਤ ਹੁੰਦੀ ਹੈ, ਇਸ ਲਈ ਉਹ ਉੱਥੋਂ ਵਾਪਸ ਨਾ ਪਰਤਿਆ। 23 ਸਾਲ ਦੀ ਉਮਰ ਵਿੱਚ ਨੋਨਸੀਆ ਲਗਭਗ ਵਿਧਵਾ ਹੋ ਗਈ ਤੇ ਉਸ ਦੇ ਕੋਲ 5 ਸਾਲਾਂ ਦੀ ਬੱਚੀ, ਖੱਚਰਾਂ ਦੀ ਇੱਕ ਜੋੜੀ, ਇੱਕ ਸਬਜ਼ੀਆਂ ਦਾ ਵਾੜਾ ਤੇ ਇੱਕ ਛੋਟੀ ਜਿਹੀ ਗੱਡੀ ਤੋਂ ਇਲਾਵਾ ਹੋਰ ਕੁਝ ਨਹੀਂ ਸੀ। ਕਿਸੇ ਹਸਮੁਖ ਬੰਦੇ ਨੂੰ ਬਹੁਤੇ ਧਨ ਦੌਲਤ ਦੀ ਜ਼ਰੂਰਤ ਨਹੀਂ ਹੁੰਦੀ, ਇਸ ਲਈ ਇਹੀ ਕੁਝ ਉਹਦੇ ਲਈ ਕਾਫੀ ਸੀ। ਉਹ ਕੰਮ ਕਰਵਾਉਣਾ ਜਾਣਦੀ ਸੀ ਤੇ ਸਦਾ ਬਹੁਤ ਸਾਰੇ ਲੋਕ ਉਸ ਦੀ ਮਦਦ ਲਈ ਖੁਸ਼ੀ-ਖੁਸ਼ੀ ਤਿਆਰ ਰਹਿੰਦੇ ਸਨ ਤੇ ਜਦੋਂ ਉਹ ਉਹਨਾਂ ਦੀ ਮਿਹਨਤ ਦਾ ਮੁਆਵਜ਼ਾ ਪੈਸਿਆਂ ਨਾਲ ਨਾ ਦੇ ਸਕਦੀ ਤਾਂ ਉਹ ਆਪਣੇ ਹਾਸੇ ਨਾਲ, ਆਪਣੇ ਗੀਤਾਂ ਨਾਲ ਉਹਨਾਂ ਸਾਰੀਆਂ ਕੀਮਤੀ ਚੀਜ਼ਾਂ, ਜੋ ਰੁਪਏ ਪੈਸੇ ਤੋਂ ਕਿਤੇ ਜ਼ਿਆਦਾ ਕੀਮਤੀ ਹੁੰਦੀਆਂ ਸਨ, ਉਹਨਾਂ ਦੀ ਮਜ਼ਦੂਰੀ ਚੁਕਾ ਦਿੰਦੀ ਸੀ। ਉਸ ਦੇ ਮੁਹੱਲੇ ਦੀਆਂ ਔਰਤਾਂ ਉਹਦੇ ਤੌਰ ਤਰੀਕਿਆਂ ਨੂੰ ਪਸੰਦ ਨਹੀਂ ਕਰਦੀਆਂ ਸਨ। ਸਪਸ਼ਟ ਹੈ, ਮਰਦ ਵੀ ਉਹਦੇ ਰਹਿਣ ਸਹਿਣ ਤੋਂ ਖੁਸ਼ ਨਹੀਂ ਸਨ। ਉਹ ਵੀ ਵਿਆਹੇ ਮਰਦਾਂ ਨਾਲ ਕੋਈ ਸਰੋਕਾਰ ਨਹੀਂ ਰੱਖਦੀ ਸੀ। ਇਹੀ ਨਹੀਂ ਬਲਕਿ ਉਹ ਅਕਸਰ ਉਹਨਾਂ ਅਤੇ ਉਹਨਾਂ ਦੀਆਂ ਘਰਵਾਲੀਆਂ ਵਿੱਚ ਸੁਲਹ ਸਫਾਈ ਵੀ ਕਰਵਾ ਦਿੰਦੀ ਸੀ। ਜੋ ਮਰਦ ਕਿਸੇ ਔਰਤ ਨਾਲ ਪਿਆਰ ਕਰਨਾ ਛੱਡ ਦਿੰਦਾ ਹੈ, ਉਹਨੇ ਅਸਲ ਵਿੱਚ ਪਿਆਰ ਕੀਤਾ ਹੀ ਨਹੀਂ ਹੈ, ਉਹ ਕਿਹਾ ਕਰਦੀ ਸੀ। ਆਰਤੁਰੋ ਲਾਨੋ ਇੱਕ ਮਛੇਰਾ ਸੀ, ਜਿਸ ਨੇ ਆਪਣੀ ਜਵਾਨੀ ਵਿੱਚ ਇੱਕ ਧਾਰਮਿਕ ਸਕੂਲ ਵਿੱਚ ਪੜ੍ਹਾਈ ਕੀਤੀ ਸੀ ਤੇ ਉਸ ਨੂੰ ਪਾਦਰੀ ਬਣਨ ਲਈ ਤਿਆਰ ਕੀਤਾ ਜਾ ਰਿਹਾ ਸੀ, ਪਰ ਕਾਫੀ ਚਿਰ ਤੋਂ ਉਸ ਨੇ ਇਸ ਧਰਮ ਮਾਰਗ ਨੂੰ ਛੱਡ ਦਿੱਤਾ ਸੀ। ਉਹ ਸਮੁੰਦਰ, ਸ਼ਰਾਬ ਘਰ ਅਤੇ ਹੋਰ ਕਈ ਤਰ੍ਹਾਂ ਦੇ ਆਨੰਦਮਈ ਦਿਲ ਪਰਚਾਵਿਆਂ ਵਿੱਚ ਡੁੱਬ ਚੁੱਕਾ ਸੀ। ਇਹ ਲਾਨੋ ਜੋ ਅਸ਼ਲੀਲ ਗੀਤ ਜੋੜਨ ਵਿੱਚ ਮਾਹਿਰ ਸੀ, ਇੱਕ ਵਾਰ ਨੋਨਸੀਆ ਨੂੰ ਕਹਿਣ ਲੱਗਾ, "ਤੈਨੂੰ ਸ਼ਾਇਦ ਪਤਾ ਨਹੀਂ ਕਿ ਪਿਆਰ ਧਰਮ ਵਰਗੀ ਔਖੀ ਵਿੱਦਿਆ ਹੈ।" "ਮੈਂ ਪੜ੍ਹਾਈ ਬਾਰੇ ਕੁਝ ਜਾਣਦੀ ਨਹੀਂ," ਨੌਨਸੀਆ ਨੇ ਜਵਾਬ ਦਿੱਤਾ, "ਪਰ ਤੁਹਾਡੇ ਸਾਰੇ ਗੀਤ ਜਾਣਦੀ ਹਾਂ।" ਅਤੇ ਇਸੇ ਤਰ੍ਹਾਂ ਦਿਨ ਬਿਤਾਉਂਦੀ ਰਹੀ। ਬਹੁਤ ਸਾਰੇ ਲੋਕਾਂ ਲਈ ਖੁਸ਼ੀ ਦਾ ਕਾਰਨ ਅਤੇ ਸਾਰਿਆਂ ਲਈ ਸੁਖਦਾਇਕ, ਕਿਉਂਕਿ ਸਮਾਂ ਬੀਤਣ 'ਤੇ ਉਸ ਦੀਆਂ ਸਹੇਲੀਆਂ ਨੇ ਵੀ ਉਸ ਨੂੰ ਮਾਫ਼ ਕਰ ਦਿੱਤਾ। ਉਹਨਾਂ ਨੇ ਸਮਝ ਲਿਆ ਕਿ ਆਦਮੀ ਆਪਣੇ ਸੁਭਾਅ ਨੂੰ ਬਦਲ ਨਹੀਂ ਸਕਦਾ। ਕੋਈ 10 ਸਾਲ ਤੱਕ ਨੋਨਸੀਆ ਤਾਰੇ ਦੀ ਤਰ੍ਹਾਂ ਚਮਕਦੀ ਰਹੀ। ਉਸ ਨੂੰ ਇੱਕਦਮ ਨਾਲ ਮੁਹੱਲੇ ਦੀ ਸਭ ਤੋਂ ਸੋਹਣੀ ਔਰਤ ਅਤੇ ਚੰਗੀ ਨਰਤਕੀ ਮੰਨ ਲਿਆ ਗਿਆ। ਜੇ ਉਹ ਜਵਾਨ ਹੁੰਦੀ ਤਾਂ ਉਸ ਨੂੰ ਨਿਸ਼ਚੇ ਹੀ ਹੁਸਨ ਦੀ ਮਲਕਾ ਵੀ ਚੁਣ ਲਿਆ ਗਿਆ ਹੁੰਦਾ, ਕਿਉਂਕਿ ਇਹ ਇੱਕ ਗੱਲ ਸੱਚ ਸੀ ਕਿ ਸਾਰਿਆਂ ਦੀਆਂ ਨਜ਼ਰਾਂ ਵਿੱਚ ਹੁਸਨ ਦੀ ਮਲਿਕਾ ਉਹੀ ਸੀ। ਇੱਥੋਂ ਤੱਕ ਕਿ ਵਿਦੇਸ਼ੀ ਲੋਕਾਂ ਦਾ ਧਿਆਨ ਵੀ ਉਸ ਦੇ ਵੱਲ ਦਿਵਾਇਆ ਜਾਂਦਾ ਸੀ ਅਤੇ ਨਿਸ਼ਚੇ ਹੀ ਉਹ ਉਸ ਤੋਂ ਇਕਾਂਤ ਵਿੱਚ ਪਿਆਰ ਮੁਹੱਬਤ ਦੀ ਬਹੁਤ ਵੱਡੀ ਕੀਮਤ ਵੀ ਚੁਕਾਉਣ ਲਈ ਤਿਆਰ ਹੋ ਜਾਂਦੇ ਸਨ। ਨੌਨਸੀਆ ਸਦਾ ਇਸ ਗੱਲ 'ਤੇ ਅਤੇ ਵਿਦੇਸ਼ੀ ਲੋਕਾਂ ਦੀ ਮੂਰਖਤਾ ਭਰੀਆਂ ਹਰਕਤਾਂ 'ਤੇ ਦਿਲ ਖੋਲ੍ਹ ਕੇ ਹੱਸ ਛੱਡਦੀ। ਸੁਨਹਿਰੇ ਸਿੱਕਿਆਂ ਦੀ ਟੁਣਕਾਰ ਸੁਣਨ ਵਾਲੇ ਲੋਕ ਉਸ ਨੂੰ ਯਕੀਨ ਦਿਵਾਉਂਦੇ, ਪਰ ਉਹ ਜਵਾਬ ਦਿੰਦੀ, "ਓਬੜਾਂ ਦੇ ਹੱਥ ਵੇਚਣ ਲਈ ਮੇਰੇ ਕੋਲ ਪਿਆਜ਼, ਲਸਣ ਅਤੇ ਟਮਾਟਰ ਦੇ ਇਲਾਵਾ ਹੋਰ ਕੁਝ ਨਹੀਂ ਹੈ।" ਕਈ ਵਾਰ ਉਸਦੇ ਸਮੁੱਚੇ ਸ਼ੁਭਚਿੰਤਕ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਸਨ, "ਬਸ ਇੱਕ ਅੱਧ ਮਹੀਨੇ ਦੀ ਗੱਲ ਏ, ਤੂੰ ਬੜੀ ਦੌਲਤਮੰਦ ਬਣ ਸਕਦੀ ਏਂ। ਚੰਗੀ ਤਰ੍ਹਾਂ ਸੋਚ ਲੈ ਤੇ ਇਹ ਯਾਦ ਰੱਖ ਕਿ ਤੇਰੀ ਇੱਕ ਲੜਕੀ ਵੀ ਹੈ।" "ਨਹੀਂ," ਉਹ ਠੋਕ ਕੇ ਜਵਾਬ ਦਿੰਦੀ, "ਮੈਨੂੰ ਆਪਣੀ ਦੇਹ ਨਾਲ ਇੰਨਾ ਪਿਆਰ ਹੈ ਕਿ ਮੈਂ ਇਹਦਾ ਅਪਮਾਨ ਨਹੀਂ ਕਰ ਸਕਦੀ। ਮੈਂ ਜਾਣਦੀ ਹਾਂ ਕਿ ਇੱਕ ਵਾਰ ਕੋਈ ਕੰਮ ਆਪਣੀ ਇੱਛਾ ਦੇ ਵਿਰੁੱਧ ਕਰ ਲਿਆ ਜਾਵੇ ਤਾਂ ਸਦਾ ਲਈ ਸਵੈ-ਮਾਣ ਨੂੰ ਗਵਾਉਣਾ ਪੈਂਦਾ ਹੈ। ਪਰ ਤੂੰ ਦੂਜਿਆਂ ਨੂੰ ਨਾਂਹ ਨਹੀਂ ਕਰਦੀ।" "ਨਹੀਂ, ਆਪਣੀ ਤਰ੍ਹਾਂ ਦੇ ਲੋਕਾਂ ਨੂੰ, ਅਤੇ ਜਦੋਂ ਚਾਹੁੰਦੀ ਹਾਂ ਤਦ ਨਾਂਹ ਨਹੀਂ ਕਰਦੀ।" "ਆਪਣੀ ਤਰ੍ਹਾਂ ਦੇ ਲੋਕਾਂ ਤੋਂ ਤੇਰਾ ਕੀ ਭਾਵ?" "ਜਿਨ੍ਹਾਂ ਲੋਕਾਂ ਵਿੱਚ ਮੈਂ ਪਲੀ ਜਵਾਨ ਹੋਈ ਹਾਂ ਅਤੇ ਮੈਨੂੰ ਚੰਗੀ ਤਰ੍ਹਾਂ ਸਮਝਦੇ ਹਨ।" ਇਸ ਦੇ ਬਾਵਜੂਦ ਇੱਕ ਵਿਦੇਸ਼ੀ ਨਾਲ ਉਸ ਦਾ ਪ੍ਰੇਮ ਹੋ ਗਿਆ। ਉਹ ਇੰਗਲੈਂਡ 'ਚ ਰਹਿਣ ਵਾਲਾ ਸੀ ਅਤੇ ਜੰਗਲ ਦੀ ਦੇਖ-ਰੇਖ ਕਰਦਾ ਸੀ। ਉਹ ਇੱਕ ਵੱਖਰੀ ਤਰ੍ਹਾਂ ਦਾ ਆਦਮੀ ਸੀ। ਬੜਾ ਹੱਸਮੁੱਖ ਸੁਭਾਅ। ਉਹ ਉਹਨਾਂ ਦੀ ਭਾਸ਼ਾ ਬੋਲ ਲੈਂਦਾ ਸੀ। ਉਹ ਜਵਾਨ ਸੀ, ਪਰ ਉਸ ਦੇ ਵਾਲ ਸਫ਼ੈਦ ਹੋ ਗਏ ਸਨ। ਉਸ ਦੇ ਚਿਹਰੇ 'ਤੇ ਜ਼ਖ਼ਮ ਦਾ ਇੱਕ ਨਿਸ਼ਾਨ ਵੀ ਸੀ ਤੇ ਉਸ ਦਾ ਚਿਹਰਾ ਕਿਸੇ ਕਾਤਲ ਜਿਹਾ ਲੱਗਦਾ ਸੀ, ਪਰ ਅੱਖਾਂ 'ਚ ਸ਼ਾਂਤੀ ਦਾ ਪ੍ਰਤੀਬਿੰਬ ਝਲਕਦਾ ਸੀ। ਕਈ ਲੋਕਾਂ ਦਾ ਵਿਚਾਰ ਸੀ ਕਿ ਉਹ ਕਿਤਾਬਾਂ ਲਿਖਦਾ ਸੀ ਤੇ ਕਈਆਂ ਦਾ ਕਹਿਣਾ ਸੀ ਕਿ ਉਹ ਇੱਕ ਜੁਆਰੀ ਸੀ।
ਉਸ ਨੇ ਇੱਥੋਂ ਤੱਕ ਕੀਤਾ ਕਿ ਉਹ ਉਸ ਦੇ ਨਾਲ ਸਿਸਲੀ ਚਲੀ ਗਈ। ਉਹ ਅਮੀਰ ਨਹੀਂ ਸੀ। ਨੋਨਸੀਆ ਆਪਣੇ ਨਾਲ ਕੋਈ ਰੁਪਈਆ ਲੈ ਕੇ ਨਹੀਂ ਆਈ ਤੇ ਨਾ ਹੀ ਤੋਹਫ਼ੇ। ਇੱਥੇ ਆ ਕੇ ਸਾਡੇ ਨਾਲ ਰਹਿਣ ਲੱਗੀ, ਪਹਿਲਾਂ ਦੀ ਤਰ੍ਹਾਂ ਮਨਚਲੀ ਅਤੇ ਹਸਮੁਖ। ਪਰ ਇੱਕ ਦਿਨ ਕੋਈ ਤਿਉਹਾਰ ਸੀ, ਜਦੋਂ ਲੋਕ ਗਿਰਜੇ ਤੋਂ ਬਾਹਰ ਆ ਰਹੇ ਸਨ ਤਾਂ ਕਿਸੇ ਨੇ ਹੈਰਾਨੀ ਨਾਲ ਕਿਹਾ, "ਦੇਖਣਾ, ਨੀਨਾ ਤਾਂ ਹੂਬਹੂ ਆਪਣੀ ਮਾਂ ਤੇ ਗਈ ਏ।" ਇਹ ਸੱਚ ਸੀ। ਮਈ ਮਹੀਨੇ ਦੇ ਇੱਕ ਖੂਬਸੂਰਤ ਦਿਨ ਦੀ ਤਰ੍ਹਾਂ ਸਾਫ਼, ਨੋਨਸੀਆ ਦੀ ਲੜਕੀ ਅੱਧ-ਖਿੜੀ ਕਲੀ ਤੋਂ ਖਿੜਿਆ ਹੋਇਆ ਫੁੱਲ ਬਣ ਗਈ ਸੀ ਤੇ ਆਪਣੀ ਮਾਂ ਦੀ ਤਰ੍ਹਾਂ ਚਮਕਦਾ ਹੋਇਆ ਤਾਰਾ ਜਾਪਣ ਲੱਗੀ ਸੀ। ਉਹ ਅਜੇ ਸਿਰਫ਼ 14 ਵਰ੍ਹਿਆਂ ਦੀ ਸੀ, ਪਰ ਉਹਦਾ ਕੱਦ ਸਰ੍ਹੋਂ ਦੀ ਤਰ੍ਹਾਂ ਲੰਮਾ ਸੀ ਤੇ ਉਹ ਆਪਣੇ ਸੋਹਣੇ ਘਣੇ ਵਾਲਾਂ ਅਤੇ ਨੀਲੀਆਂ ਅੱਖਾਂ ਦੇ ਕਾਰਨ ਉਮਰੋਂ ਵੱਡੀ ਲੱਗਦੀ ਸੀ ਤੇ ਜਵਾਨੀ ਦਾ ਬਰੂਹ ਟੱਪਣ ਲਈ ਬਿਲਕੁਲ ਤਿਆਰ ਸੀ। ਨੋਨਸੀਆ ਖੁਦ ਉਸ ਨੂੰ ਦੇਖ ਕੇ ਹੈਰਾਨ ਰਹਿ ਗਈ। "ਓ ਪਵਿੱਤਰ ਮਰੀਅਮ, ਨੀਨਾ, ਕੀ ਤੂੰ ਮੇਰੇ ਨਾਲੋਂ ਜ਼ਿਆਦਾ ਸੋਹਣੀ ਬਣਨ ਦੀ ਇੱਛੁਕ ਏਂ?" ਨੀਨਾ ਮੁਸਕਰਾਈ, "ਨਹੀਂ ਦਾ, ਤੇਰੇ ਜਿੰਨੀ ਸੋਹਣੀ, ਮੇਰੇ ਲਈ ਇੰਨਾ ਹੀ ਕਾਫ਼ੀ ਹੈ।" ਜ਼ਿੰਦਗੀ ਵਿੱਚ ਪਹਿਲੀ ਵਾਰ ਉਹ ਹਸਮੁਖ ਔਰਤ ਦੇ ਚਿਹਰੇ 'ਤੇ ਚਿੰਤਾ ਦਾ ਇੱਕ ਪਰਛਾਵਾਂ ਨਜ਼ਰ ਆਇਆ ਤੇ ਉਸ ਸ਼ਾਮ ਉਸ ਨੇ ਆਪਣੀਆਂ ਸਹੇਲੀਆਂ ਨੂੰ ਕਿਹਾ, "ਇਹ ਹੈ ਜੀਵਨ। ਅਜੇ ਆਦਮੀ ਆਪਣੇ ਪਿਆਲੇ ਨੂੰ ਪੂਰਾ ਪੀ ਵੀ ਨਹੀਂ ਸਕਦਾ ਕਿ ਦੂਜੇ ਉਸ ਨੂੰ ਲੈਣ ਲਈ ਹੱਥ ਵਧਾ ਦਿੰਦੇ ਹਨ।" ਸੱਚ ਤਾਂ ਇਹ ਹੈ ਕਿ ਸ਼ੁਰੂ ਵਿੱਚ ਤਾਂ ਮਾਂ-ਧੀ ਦੇ ਵਿੱਚ ਈਰਖਾ ਦੇ ਕੋਈ ਚਿੰਨ੍ਹ ਦਿਖਾਈ ਨਹੀਂ ਦਿੰਦੇ ਸਨ। ਧੀ ਆਪਣਾ ਨਾਪਿਆ ਤੋਲਿਆ ਅਤੇ ਸ਼ਰਮਾਕਲ ਅੰਦਾਜ਼ ਰੱਖਦੀ ਸੀ ਅਤੇ ਮਰਦਾਂ ਦੇ ਸਾਹਮਣੇ ਝਿਜਕਦੀ ਸੀ। ਨੋਨਸੀਆ ਪਹਿਲਾਂ ਨਾਲੋਂ ਜ਼ਿਆਦਾ ਆਕਰਸ਼ਕ ਅੰਦਾਜ਼ 'ਚ ਗੂੰਜਣ ਲੱਗੀ ਸੀ ਤੇ ਉਸ ਦੀਆਂ ਅੱਖਾਂ ਹੋਰ ਜ਼ਿਆਦਾ ਲਾਲਸਾ ਦੇ ਨਾਲ ਦਿਲਕਸ਼ ਅਤੇ ਕਰੁਣਾਮਈ ਹੋ ਗਈਆਂ ਸਨ। ਉਹਦੇ ਸਾਹਮਣੇ ਲੋਕ ਉਸੇ ਤਰ੍ਹਾਂ ਲਾਲ ਹੋ ਜਾਂਦੇ ਸਨ, ਜਿਵੇਂ ਸੂਰਜ ਛਿਪਣ ਸਮੇਂ ਬੱਦਲ ਹੋ ਜਾਂਦੇ ਹਨ। ਗੱਲ ਅਸਲ ਵਿੱਚ ਇਹ ਹੈ, ਬਹੁਤ ਲੋਕਾਂ ਲਈ ਨੋਨਸੀਆ ਪਿਆਰ ਦੀ ਪਹਿਲੀ ਕਿਰਨ ਸੀ ਅਤੇ ਜਦੋਂ ਉਹ ਸਤੂਨ ਦੀ ਤਰ੍ਹਾਂ ਸਿੱਧੀ ਅਤੇ ਨਾਜ਼ੁਕ ਜਿਹੀ ਆਪਣੀ ਛੋਟੀ ਜਿਹੀ ਗੱਡੀ ਦੇ ਨਾਲ ਤੁਰਦੀ ਸੀ, ਉਸ ਦੀਆਂ ਆਵਾਜ਼ਾਂ ਮਕਾਨਾਂ ਦੀਆਂ ਛੱਤਾਂ ਤੱਕ ਗੂੰਜਦੀ ਸੀ, ਤਾਂ ਬਹੁਤ ਸਾਰੇ ਲੋਕ ਮੌਨ ਉਤਸੁਕ ਨਜ਼ਰਾਂ ਨਾਲ ਉਸ ਨੂੰ ਵੇਖਿਆ ਕਰਦੇ ਸਨ। ਬਾਜ਼ਾਰ ਵਿੱਚ ਵੀ ਉਹ ਆਪਣੀਆਂ ਸ਼ੋਖ ਰੰਗ ਦੀਆਂ ਸਬਜ਼ੀਆਂ ਦੇ ਢੇਰ ਕੋਲ ਖੜ੍ਹੀ ਗਿਰਜੇ ਦੀ ਚਿੱਟੀ ਕੰਧ ਦੀ ਪਿੱਠ ਭੂਮੀ ਵਿੱਚ ਕਿਸੇ ਮਹਾਨ ਚਿੱਤਰਕਾਰ ਦਾ ਸ਼ਾਹਕਾਰ ਲੱਗਦੀ ਸੀ। ਉਸ ਵੇਲੇ ਵੀ ਉਹ ਬੜੀ ਸੋਹਣੀ ਅਤੇ ਆਕਰਸ਼ਕ ਦਿਖਾਈ ਦਿੰਦੀ ਸੀ। ਉਸ ਦੀ ਖਾਸ ਜਗ੍ਹਾ ਸਾਨ ਮਿਆ ਕੂਮੋ ਗਿਰਜਾ ਘਰ ਦੇ ਨਾਲ ਲੱਗਦੀਆਂ ਪੌੜੀਆਂ ਦੇ ਖੱਬੇ ਪਾਸੇ 2-3 ਕਦਮ ਦੀ ਵਿੱਥ 'ਤੇ ਸੀ। ਉਹ ਉੱਥੇ ਖੜ੍ਹੀ ਹੁੰਦੀ ਤੇ ਆਪਣੇ ਮਜ਼ਾਕ, ਹਾਸੇ ਅਤੇ ਗੀਤਾਂ ਨੂੰ, ਜੋ ਉਸ ਨੂੰ ਹਜ਼ਾਰਾਂ ਦੀ ਤਾਦਾਦ 'ਚ ਯਾਦ ਸਨ, ਭੀੜ ਦੇ ਸਿਰਾਂ 'ਤੇ ਚਮਕਦੀਆਂ ਚਿੰਗਾਰੀਆਂ ਦੀ ਤਰ੍ਹਾਂ ਵਰ੍ਹਾਉਂਦੀ ਹੋਈ ਬੜੀ ਹੀ ਆਕਰਸ਼ਕ ਲੱਗਦੀ ਸੀ। ਉਹ ਬੜੀ ਸੁਆਣੀ ਸੀ ਤੇ ਲਿਬਾਸ ਇਸ ਤਰ੍ਹਾਂ ਪਹਿਨਦੀ ਸੀ ਕਿ ਉਹਦੀ ਸੁੰਦਰਤਾ ਜਾਦੂ ਬਣ ਜਾਂਦੀ। ਜਿਸ ਤਰ੍ਹਾਂ ਇੱਕ ਬਲੌਰੀ ਪਿਆਲੇ ਵਿੱਚ ਚੰਗੀ ਸ਼ਰਾਬ ਦੀ ਖੂਬੀ ਦੁੱਗਣੀ ਹੋ ਜਾਂਦੀ ਹੈ। ਸ਼ੀਸ਼ਾ ਜਿੰਨਾ ਸਾਫ਼ ਹੁੰਦਾ ਹੈ, ਓਨਾ ਹੀ ਸ਼ਰਾਬ ਚੰਗੀ ਨਜ਼ਰ ਆਉਂਦੀ ਹੈ, ਕਿਉਂਕਿ ਰੰਗ ਹਮੇਸ਼ਾ ਮਜ਼ੇ ਅਤੇ ਖੁਸ਼ਬੂ ਨੂੰ ਵਧਾ ਦਿੰਦਾ ਹੈ। ਨੌਨਸੀਆ ਸੂਰਜ ਦੀਆਂ ਕਿਰਨਾਂ 'ਚ ਨਹਾਤੀ ਹੋਈ ਦਿਖਾਈ ਦਿੰਦੀ ਸੀ ਤੇ ਆਪਣੇ ਇਰਦ-ਗਿਰਦ ਦੇ ਲੋਕਾਂ ਦੇ ਦਿਲਾਂ ਨੂੰ ਆਪਣੀਆਂ ਪ੍ਰੇਮ ਭਰੀਆਂ ਨਜ਼ਰਾਂ ਨਾਲ ਖੁਸ਼ ਕਰਨ ਦਾ ਯਤਨ ਕਰਦੀ ਰਹਿੰਦੀ ਸੀ। ਜਦੋਂ ਇੱਕ ਸੋਹਣੀ ਔਰਤ ਕੋਲ ਹੋਵੇ ਤਾਂ ਮਰਦ ਲੁਕਿਆ ਰਹਿਣਾ ਪਸੰਦ ਨਹੀਂ ਕਰਦਾ। ਹਰ ਮਰਦ ਵੱਧ ਤੋਂ ਵੱਧ ਆਪਣੇ ਆਪ ਨੂੰ ਪ੍ਰਦਰਸ਼ਿਤ ਕਰਨ ਦਾ ਯਤਨ ਕਰਦਾ ਹੈ। ਨੌਨਸੀਆ ਇੰਨੀਆਂ ਖੂਬੀਆਂ ਅਤੇ ਗੁਣਾਂ ਦਾ ਮਜ਼ਮੂਆ ਸੀ ਕਿ ਉਸਨੇ ਲੋਕਾਂ ਦੀਆਂ ਬਹੁਤ ਸਾਰੀਆਂ ਸ਼ਕਤੀਆਂ ਨੂੰ ਜਾਗਰਿਤ ਕੀਤਾ ਸੀ, ਉਹਨਾਂ ਵਿੱਚ ਜਾਨ ਪਾ ਦਿੱਤੀ ਸੀ, ਕਿਉਂਕਿ ਖੂਬ ਤੋਂ ਖੂਬਤਰ ਦੀ ਇੱਛਾ ਪੈਦਾ ਹੋਣਾ ਇੱਕ ਜ਼ਰੂਰੀ ਗੱਲ ਹੈ ਅਤੇ ਹੁਣ ਧੀ ਅਕਸਰ ਮਾਂ ਦੀ ਬਗਲ 'ਚ ਖੜ੍ਹੀ ਹੋਈ ਨਜ਼ਰ ਆਉਣ ਲੱਗੀ ਸੀ। ਇੱਕ ਮਿਆਨ 'ਚ ਰੱਖੀ ਹੋਈ ਕਟਾਰ। ਮਰਦ ਦੋਨਾਂ ਨੂੰ ਦੇਖਦੇ ਅਤੇ ਆਪਣੇ ਤੌਰ 'ਤੇ ਦੋਨਾਂ ਦੀ ਸੁੰਦਰਤਾ ਅਤੇ ਜਵਾਨੀ ਦੀ ਤੁਲਨਾ ਕਰਨ ਲੱਗਦੇ। ਸਮਾਂ ਬੀਤਦਾ ਜਾ ਰਿਹਾ ਸੀ। ਨੌਨਸੀਆ ਦੇ ਮੱਥੇ 'ਤੇ ਹੁਣ ਝੁਰੜੀਆਂ ਪੈਣ ਲੱਗੀਆਂ, ਜਿਸ ਦੇ ਕਾਰਨ ਉਸ ਦੇ ਘਣੇ ਭਰਵੱਟੇ ਇੱਕ ਦੂਜੇ ਨਾਲ ਮਿਲ ਜਾਂਦੇ। ਕਈ ਵਾਰ ਉਹ ਆਪਣੇ ਬੁੱਲ੍ਹ ਟੁੱਕ ਕੇ ਆਪਣੀ ਧੀ ਨੂੰ ਉਸ ਨਜ਼ਰ ਨਾਲ ਵੇਂਹਦੀ, ਜਿਸ ਨਜ਼ਰ ਨਾਲ ਇੱਕ ਜੁਆਰੀ ਇਹ ਪਤਾ ਲਾਉਣ ਦੀ ਕੋਸ਼ਿਸ਼ ਵਿੱਚ ਦੂਜੇ ਜੁਆਰੀ ਨੂੰ ਦੇਖਦਾ ਹੈ ਕਿ ਉਹਦੇ ਕੋਲ ਕਿਹੜੇ ਪੱਤੇ ਹਨ। ਇੱਕ ਸਾਲ ਬੀਤਿਆ, ਫਿਰ ਇੱਕ ਹੋਰ ਬੀਤਿਆ। ਧੀ ਮਾਂ ਦੇ ਕਰੀਬ ਵੀ ਆਉਂਦੀ ਗਈ ਤੇ ਦੂਰ ਵੀ ਹਟਦੀ ਗਈ। ਹੁਣ ਨੌਜਵਾਨਾਂ ਲਈ ਇਹ ਨਿਸ਼ਚਾ ਕਰਨਾ ਔਖਾ ਹੋ ਗਿਆ ਸੀ ਕਿ ਆਪਣੀਆਂ ਪ੍ਰੇਮ ਭਰੀਆਂ ਨਜ਼ਰਾਂ ਦਾ ਕੇਂਦਰ ਕਿਸ ਨੂੰ ਬਣਾਇਆ ਜਾਵੇ, ਮਾਂ ਜਾਂ ਧੀ ਨੂੰ। ਅਤੇ ਨੌਨਸੀਆ ਦੀਆਂ ਸਹੇਲੀਆਂ, ਜੋ ਸਭ ਤੋਂ ਜ਼ਿਆਦਾ ਘਾਤਕ ਜ਼ਖਮ ਲਾਉਣਾ ਜਾਣਦੀਆਂ ਸਨ, ਉਸ ਨੂੰ ਚਿੜਾਉਣ ਅਤੇ ਛੇੜਨ ਲੱਗੀਆਂ, "ਕਿਉਂ ਨੌਨਸੀਆ, ਕੀ ਧੀ ਦੇ ਸਾਹਮਣੇ ਤੇਰੀ ਸੁੰਦਰਤਾ ਫਿੱਕੀ ਪੈ ਜਾਏਗੀ?" ਨੌਨਸੀਆ ਮੁਸਕਰਾਉਣ ਦੇ ਯਤਨ ਵਿੱਚ ਉੱਤਰ ਦਿੰਦੀ, "ਵੱਡੇ-ਵੱਡੇ ਸਿਤਾਰੇ ਉਸ ਵੇਲੇ ਵੀ ਨਜ਼ਰ ਆਉਂਦੇ ਹਨ ਜਦੋਂ ਚੰਦ ਨਿਕਲਿਆ ਹੋਇਆ ਹੁੰਦਾ ਹੈ।"
ਮਾਂ ਦੀ ਹੈਸੀਅਤ ਨਾਲ ਉਹ ਆਪਣੀ ਧੀ ਦੀ ਸੁੰਦਰਤਾ 'ਤੇ ਮਾਣ ਕਰਦੀ ਸੀ, ਪਰ ਔਰਤ ਦੇ ਰੂਪ ਵਿੱਚ ਉਹ ਨੀਨਾ ਦੀ ਜਵਾਨੀ 'ਤੇ ਰਸ਼ਕ ਕੀਤੇ ਬਿਨਾਂ ਨਾ ਰਹਿ ਸਕਦੀ ਸੀ, ਕਿਉਂਕਿ ਨੀਨਾ ਉਸ ਦੇ ਅਤੇ ਸੂਰਜ ਦੇ ਵਿੱਚ ਆ ਗਈ ਸੀ ਤੇ ਨੌਨਸੀਆ ਛਾਂ ਵਿੱਚ ਰਹਿਣਾ ਪਸੰਦ ਨਹੀਂ ਕਰਦੀ ਸੀ। ਸੁਣਨ ਵਿੱਚ ਆਇਆ ਸੀ ਕਿ ਨੀਨਾ ਨੇ ਕਈ ਵਾਰ ਆਪਣੀ ਮਾਂ ਨੂੰ ਕਿਹਾ ਸੀ, ਜੇ ਤੂੰ ਜ਼ਿਆਦਾ ਸੁਚੇਤ ਸੁਭਾਅ ਦੀ ਹੁੰਦੀ ਤਾਂ ਆਪਾਂ ਬਿਹਤਰ ਜੀਵਨ ਬਿਤਾ ਸਕਦੀਆਂ ਸਾਂ। ਤੇ ਇੱਕ ਦਿਨ ਇਹ ਵੀ ਆਇਆ ਜਦੋਂ ਧੀ ਨੇ ਮਾਂ ਨੂੰ ਕਿਹਾ, ਮਾਂ, ਤੂੰ ਮੈਨੂੰ ਹੱਦੋਂ ਵੱਧ ਪਿਛਾਂਹ ਰੱਖਦੀ ਏਂ, ਮੈਂ ਹੁਣ ਬੱਚੀ ਨਹੀਂ ਰਹੀ, ਮੇਰੇ ਦਿਲ 'ਚ ਵੀ ਜਿਉਂਦੇ ਰਹਿਣ ਦੀ ਲਾਲਸਾ ਏ। ਤੂੰ ਆਪਣੇ ਵੇਲੇ 'ਚ ਖੂਬ ਐਸ਼ ਕਰ ਲਈ ਏ। ਹੋਰ ਕੀ ਗੱਲ ਏ? ਮਾਂ ਨੇ ਪੁੱਛਿਆ। ਪਰ ਉਸਨੇ ਅਪਰਾਧਪੂਰਨ ਅੰਦਾਜ਼ ਨਾਲ ਨਜ਼ਰਾਂ ਝੁਕਾ ਲਈਆਂ, ਕਿਉਂਕਿ ਉਹ ਸਮਝਦੀ ਸੀ ਕਿ ਕੀ ਗੱਲ ਹੈ। ਉਹਨਾਂ ਦਿਨਾਂ ਵਿੱਚ ਇੱਕ ਵਿਅਕਤੀ ਅਨਰੇਕੋ ਬੋਰਬੋ ਆਸਟ੍ਰੇਲੀਆ ਤੋਂ ਆਇਆ। ਉਹ ਉਸ ਅਜੀਬ ਦੇਸ਼ ਵਿੱਚ ਲੱਕੜਹਾਰੇ ਦਾ ਕੰਮ ਕਰਦਾ ਸੀ, ਜਿੱਥੇ ਹਰ ਆਦਮੀ ਦੇ ਲਈ ਦੌਲਤ ਬਰਸਦੀ ਸੀ। ਉਹ ਕੁਝ ਸਮੇਂ ਲਈ ਆਪਣੇ ਦੇਸ਼ ਦੇ ਸੂਰਜ ਦੀ ਗਰਮੀ ਲੈਣ ਆਇਆ ਸੀ ਤੇ ਉਹਦਾ ਇਰਾਦਾ ਸੀ ਕਿ ਫਿਰ ਉਸੇ ਦੇਸ਼ ਪਰਤ ਜਾਏ, ਜਿੱਥੋਂ ਦਾ ਜੀਵਨ ਆਪਣੇ ਦੇਸ਼ ਦੇ ਜੀਵਨ ਨਾਲੋਂ ਜ਼ਿਆਦਾ ਸੁਤੰਤਰ ਸੀ। ਉਹ 36 ਵਰ੍ਹਿਆਂ ਦਾ ਹਸਮੁਖ ਕਿਸਮ ਦਾ ਆਦਮੀ ਸੀ। ਉਸ ਦੇ ਸੁਭਾਅ ਵਿੱਚ ਜ਼ਿੰਦਾ ਦਿਲੀ ਅਤੇ ਚੁਲਬੁਲਾਪਨ ਸੀ ਅਤੇ ਘਣੇ ਜੰਗਲਾਂ ਦੇ ਜੀਵਨ ਅਤੇ ਕਾਰਨਾਮਿਆਂ ਬਾਰੇ ਮਜ਼ੇਦਾਰ ਅਤੇ ਜਾਦੂ ਭਰੇ ਕਿੱਸੇ ਸੁਣਾਇਆ ਕਰਦਾ ਸੀ ਅਤੇ ਹਰ ਇੱਕ ਦਾ ਖਿਆਲ ਸੀ ਕਿ ਉਸ ਦੀਆਂ ਕਹਾਣੀਆਂ ਮਨ ਘੜਤ ਹੁੰਦੀਆਂ ਹਨ, ਪਰ ਮਾਂ ਧੀ ਉਸ ਦੀਆਂ ਕਹਾਣੀਆਂ ਨੂੰ ਸੱਚ ਸਮਝਦੀਆਂ ਸਨ। ਮੈਨੂੰ ਸਾਫ਼ ਨਜ਼ਰ ਆਉਂਦਾ ਏ ਕਿ ਅਨਰੇਕੋ ਮੈਨੂੰ ਪਸੰਦ ਕਰਦਾ ਏ, ਨੀਨਾ ਨੇ ਕਿਹਾ, ਪਰ ਤੂੰ ਉਹਦੇ ਨਾਲ ਨਖਰਿਆਂ ਨਾਲ ਪੇਸ਼ ਆਉਂਦੀ ਏ ਤੇ ਇਸ ਕਾਰਨ ਉਸ ਵਿੱਚ ਖੁੱਲ੍ਹ ਆ ਜਾਂਦੀ ਏ ਤੇ ਇਹ ਮੇਰੇ ਹੱਕ ਵਿੱਚ ਬੁਰਾ ਏ। ਮੈਂ ਸਮਝਦੀ ਹਾਂ, ਨੌਨਸੀਆ ਨੇ ਕਿਹਾ। ਤੇ ਉਸਨੇ ਉਸ ਆਦਮੀ ਨੂੰ ਛੱਡ ਦਿੱਤਾ ਜੋ ਹਰ ਵਿਅਕਤੀ ਦੇ ਵਿਚਾਰ ਅਨੁਸਾਰ ਉਸ ਨੂੰ ਸਭ ਤੋਂ ਜ਼ਿਆਦਾ ਪਿਆਰਾ ਸੀ। ਪਰ ਇਹ ਕਹਾਵਤ ਪ੍ਰਸਿੱਧ ਹੈ ਕਿ ਆਸਾਨੀ ਨਾਲ ਪ੍ਰਾਪਤ ਕੀਤੀ ਹੋਈ ਜਿੱਤ ਆਦਮੀ ਦਾ ਦਿਮਾਗ ਖਰਾਬ ਕਰ ਦਿੰਦੀ ਹੈ ਤੇ ਖਾਸ ਕਰਕੇ ਉਦੋਂ ਜਦੋਂ ਕਿ ਜੇਤੂ ਕਿਸ਼ੋਰ ਉਮਰ ਦਾ ਹੋਵੇ। ਨੀਨਾ ਆਪਣੀ ਮਾਂ ਨਾਲ ਇਸ ਤਰ੍ਹਾਂ ਸੰਬੋਧਿਤ ਹੋਣ ਲੱਗੀ ਜਿਸ ਦਾ ਕਦੇ ਨੌਨਸੀਆ ਨੂੰ ਚਿੱਤ ਚੇਤਾ ਵੀ ਨਹੀਂ ਸੀ। ਸਾਨਗਥਾ ਕਾਮੂ ਦੇ ਤਿਉਹਾਰ ਦੇ ਦਿਨ, ਜਦੋਂ ਕਿ ਹਰੇਕ ਵਿਅਕਤੀ ਖੁਸ਼ੀਆਂ ਮਨਾ ਰਿਹਾ ਸੀ, ਨੌਨਸੀਆ ਨੇ ਬਹੁਤ ਹੀ ਖੂਬਸੂਰਤੀ ਨਾਲ ਤਾਰਾ ਨੇਤਲਾ ਨਾਚ ਖਤਮ ਹੀ ਕੀਤਾ ਸੀ ਕਿ ਉਸ ਦੀ ਧੀ ਨੇ ਜ਼ੋਰ ਦੀ ਹਰ ਇੱਕ ਨੂੰ ਸੁਣਾਉਣ ਲਈ ਕਿਹਾ, ਮਾਂ, ਤੂੰ ਕੀ ਜ਼ਰੂਰਤ ਨਾਲੋਂ ਜ਼ਿਆਦਾ ਨਹੀਂ ਨੱਚ ਰਹੀ? ਤੇਰੀ ਉਮਰ ਦੀਆਂ ਔਰਤਾਂ ਲਈ ਇਉਂ ਨੱਚਣਾ ਕੋਈ ਚੰਗੀ ਗੱਲ ਨਹੀਂ। ਇਹ ਦਿਲ ਹੁਣ ਇਹਦੇ ਯੋਗ ਨਹੀਂ ਰਿਹਾ।
ਉਹ ਸਾਰੇ ਲੋਕ ਜਿਨ੍ਹਾਂ ਨੇ ਧੀਮੇ ਸੁਰ ਵਿੱਚ ਕਹੇ ਹੋਏ ਇਹ ਗੁਸਤਾਖੀ ਭਰੇ ਸ਼ਬਦ ਸੁਣੇ ਸਨ, ਪਲ ਕੁ ਲਈ ਅਵਾਕ ਰਹਿ ਗਏ। ਨੌਨਸੀਆ ਗੁੱਸੇ ਵਿੱਚ ਚਿੱਲਾਈ, "ਮੇਰਾ ਦਿਲ! ਤੈਨੂੰ ਮੇਰੇ ਦਿਲ ਦੀ ਕੀ ਚਿੰਤਾ ਏ? ਅੱਛਾ ਬੱਚੀ, ਸ਼ੁਕਰੀਆ। ਪਰ ਹੁਣ ਦੇਖਾਂਗੀ ਕਿ ਕਿਸ ਦਾ ਦਿਲ ਜ਼ਿਆਦਾ ਮਜ਼ਬੂਤ ਏ।" ਤੇ ਕੁਝ ਪਲ ਸੋਚਣ ਬਾਅਦ ਉਸ ਨੇ ਤਜਵੀਜ਼ ਰੱਖੀ, "ਮੈਂ ਇੱਥੋਂ ਲੈ ਕੇ ਫੁਹਾਰੇ ਤੱਕ 3 ਵਾਰ ਤੇਰੇ ਨਾਲ ਬਿਨਾਂ ਕਿਤੇ ਰੁਕੇ ਦੌੜ ਲਵਾਂਗੀ।" ਬਹੁਤ ਸਾਰੇ ਲੋਕਾਂ ਦਾ ਖਿਆਲ ਸੀ ਕਿ ਸਾਰਾ ਕਿੱਸਾ ਸਿਰੇ ਤੋਂ ਹੀ ਬੇਤੁਕਾ ਹੈ ਅਤੇ ਇਹਨਾਂ ਵਿੱਚੋਂ ਕਈ ਇਸ ਗੱਲ ਨੂੰ ਬੜੀ ਸ਼ਰਮਨਾਕ ਸਮਝ ਰਹੇ ਸਨ, ਪਰ ਬਹੁਤੇ ਲੋਕਾਂ ਨੇ ਨੈਂਸੀਆ ਦੀ ਖਾਤਰ ਬਣਾਉਟੀ ਸੰਜੀਦਗੀ ਦੇ ਨਾਲ ਉਸ ਦੀ ਤਜਵੀਜ਼ ਦੀ ਹਾਮੀ ਭਰੀ ਤੇ ਬੇਨਤੀ ਕੀਤੀ ਕਿ ਨੀਨਾ ਆਪਣੀ ਮਾਂ ਦੇ ਚੈਲੰਜ ਨੂੰ ਕਬੂਲ ਕਰੇ। ਜੱਜ ਚੁਣ ਲਏ ਗਏ ਤੇ ਦੌੜ ਦੀ ਸੀਮਾ ਤੈਅ ਕਰ ਦਿੱਤੀ ਗਈ। ਇਸ ਤਰ੍ਹਾਂ ਦੌੜ ਦੇ ਸਾਰੇ ਨਿਯਮਾਂ 'ਤੇ ਕੰਮ ਕੀਤਾ ਗਿਆ। ਬਹੁਤ ਸਾਰੇ ਮਰਦ ਅਤੇ ਔਰਤਾਂ ਚਾਹੁੰਦੀਆਂ ਸਨ ਕਿ ਮਾਂ ਜਿੱਤ ਜਾਵੇ ਤੇ ਉਹ ਪਵਿੱਤਰ ਮਰੀਅਮ ਅੱਗੇ ਪ੍ਰਾਰਥਨਾ ਕਰਨ ਲੱਗੇ ਕਿ ਉਸ ਨੂੰ ਸ਼ਕਤੀ ਅਤੇ ਸਫਲਤਾ ਦੇਵੇ। ਹੁਣ ਮਾਂ ਅਤੇ ਧੀ ਦੋਨੋਂ ਨਾਲ-ਨਾਲ ਖੜੀਆਂ ਸਨ ਅਤੇ ਇੱਕ ਦੂਜੇ ਵੱਲ ਨਹੀਂ ਵੇਖ ਰਹੀਆਂ ਸਨ। ਘੰਟੀ ਵੱਜੀ ਤੇ ਉਹ ਸੜਕ 'ਤੇ ਦੋ ਵੱਡੇ-ਵੱਡੇ ਸਫੈਦ ਪੰਛੀਆਂ ਦੀ ਤਰ੍ਹਾਂ ਚੌਂਕ ਵੱਲ ਦੌੜਨ ਲੱਗੀਆਂ। ਮਾਂ ਦੇ ਸਿਰ 'ਤੇ ਲਾਲ ਰੁਮਾਲ ਬੰਨ੍ਹਿਆ ਤੇ ਧੀ ਦੇ ਸਿਰ 'ਤੇ ਫਿੱਕੇ ਨੀਲੇ ਰੰਗ ਦਾ ਰੁਮਾਲ ਸੀ। ਦੌੜ ਦੇ ਪਹਿਲੇ ਹੀ ਮਿੰਟ 'ਚ ਇਹ ਗੱਲ ਸਪਸ਼ਟ ਹੋ ਗਈ ਸੀ, ਮਾਂ ਧੀ ਦੇ ਮੁਕਾਬਲੇ ਜ਼ਿਆਦਾ ਮਜ਼ਬੂਤ ਵੀ ਹੈ ਤੇ ਜ਼ਿਆਦਾ ਤੇਜ਼ ਰਫ਼ਤਾਰ ਵੀ। ਨੌਨਸੀਆ ਇੰਨੀ ਆਸਾਨੀ ਨਾਲ, ਖੂਬਸੂਰਤੀ ਨਾਲ ਦੌੜ ਰਹੀ ਸੀ, ਜਿਵੇਂ ਖੁਦ ਧਰਤੀ ਉਸ ਨੂੰ ਆਪਣੀ ਗਲਵੱਕੜੀ 'ਚ ਲੈ ਰਹੀ ਹੋਵੇ। ਖਿੜਕੀਆਂ 'ਚ ਬੈਠੇ ਲੋਕ ਉਸ ਦੇ ਕਦਮਾਂ 'ਤੇ ਫੁੱਲ ਨਿਛਾਵਰ ਕਰਕੇ ਚੀਖ-ਚੀਖ ਕੇ ਉਸ ਦੀ ਹੌਸਲਾ ਅਫਜ਼ਾਈ ਕਰ ਰਹੇ ਸਨ। ਦੂਜੀ ਦੌੜ ਵਿੱਚ ਉਹ ਆਪਣੀ ਧੀ ਤੋਂ 4 ਮੀਟਰ ਅੱਗੇ ਹੋ ਗਈ ਅਤੇ ਨੀਨਾ, ਜੋ ਆਪਣੀ ਹਾਰ ਕਾਰਨ ਪਰੇਸ਼ਾਨ ਅਤੇ ਨਿਰਾਸ਼ ਹੋ ਗਈ ਸੀ, ਹਫ਼ਦੀ ਹੋਈ ਗਿਰਜੇ ਦੀਆਂ ਪੌੜੀਆਂ 'ਤੇ ਡਿੱਗ ਪਈ ਅਤੇ ਤੀਜੀ ਵਾਰ ਦੌੜਨ ਦੀ ਹਿੰਮਤ ਨਾ ਰਹੀ। ਨੌਨਸੀਆ ਬਿਜਲੀ ਦੀ ਤਰ੍ਹਾਂ ਤਾਜ਼ਾ ਦਮ ਉਸ 'ਤੇ ਝੁਕੀ ਅਤੇ ਦੂਜਿਆਂ ਨਾਲ ਮਿਲ ਕੇ ਹੱਸਣ ਲੱਗੀ। "ਬੱਚੀ," ਉਹ ਧੀ ਦੇ ਪਰੇਸ਼ਾਨ ਵਾਲਾਂ ਨੂੰ ਆਪਣੇ ਕਰੜੇ ਹੱਥਾਂ ਨਾਲ ਥਪਕਦੀ ਬੋਲੀ, "ਤੈਨੂੰ ਜਾਣਨਾ ਚਾਹੀਦਾ ਹੈ ਕਿ ਖੇਡ, ਕਾਮ ਅਤੇ ਪ੍ਰੇਮ ਸਭ ਚੀਜ਼ਾਂ ਵਿੱਚ ਮਜ਼ਬੂਤ ਦਿਲ ਉਸ ਔਰਤ ਦਾ ਦਿਲ ਹੈ ਜੋ ਜ਼ਿੰਦਗੀ ਦੀ ਹਰ ਪ੍ਰੀਖਿਆ 'ਚੋਂ ਗੁਜ਼ਰ ਚੁੱਕੀ ਹੋਵੇ ਅਤੇ ਉਹ 30 ਤੋਂ ਖਾਸੀ ਉੱਪਰ ਉਮਰ ਹੋਣ ਤੋਂ ਬਾਅਦ ਹੀ ਪ੍ਰਾਪਤ ਹੁੰਦਾ ਹੈ। ਇਸ ਲਈ ਕੁੜ੍ਹ ਨਾ ਮੇਰੀ ਬੱਚੀ।" ਅਤੇ ਦੌੜ ਦੇ ਬਾਅਦ ਬਿਨਾਂ ਆਰਾਮ ਕੀਤੇ ਨੌਨਸੀਆ ਨੇ ਫਿਰ ਨਾਚ ਦੀ ਧੁਨ ਛੇੜਨ ਨੂੰ ਕਿਹਾ, "ਮੇਰੇ ਨਾਲ ਕੌਣ ਨੱਚਦਾ ਏ?" ਅਨਰੇਕੋ ਅੱਗੇ ਵਧਿਆ। ਉਸ ਨੇ ਆਪਣੀ ਟੋਪੀ ਲਾਹ ਕੇ ਉਸ ਜੇਰੇ ਵਾਲੀ ਔਰਤ ਦੀ ਸੇਵਾ ਵਿੱਚ ਝੁਕ ਕੇ ਨਮਸਕਾਰ ਕੀਤਾ।
ਸਭ ਸਾਜ਼ਿੰਦਿਆਂ ਨੇ ਅਗਨੇਯ ਨਾਚ ਦੀ ਤੜਪਦੀ ਫੜਕਦੀ ਧੁਨ ਛੇੜ ਦਿੱਤੀ, ਜੋ ਪੁਰਾਣੀ ਅਤੇ ਪੱਕੀ ਸ਼ਰਾਬ ਦੀ ਤਰ੍ਹਾਂ ਨਸ਼ੀਲੀ ਸੀ। ਨੋਨਸੀਆ ਫਿਰਕੀ ਦੀ ਤਰ੍ਹਾਂ ਘੁੰਮਣ, ਥਿਰਕਣ ਅਤੇ ਸੱਪ ਦੀ ਤਰ੍ਹਾਂ ਵਲ ਖਾਣ ਲੱਗੀ। ਉਹ ਉਸ ਨਾਚ ਨੂੰ, ਜੋ ਉਹਦੀਆਂ ਤੀਬਰ ਭਾਵਨਾਵਾਂ ਵਰਗਾ ਸੀ, ਚੰਗੀ ਤਰ੍ਹਾਂ ਸਮਝਦੀ ਸੀ ਤੇ ਉਸ ਦੀ ਜਿੱਤ ਦਾ ਅਤੇ ਗਜ਼ਬ ਦੇ ਸੁੰਦਰ ਸਰੀਰ ਦੀਆਂ ਲਚਕੀਲੀਆਂ ਹਰਕਤਾਂ ਦਾ ਨਜ਼ਾਰਾ ਸਵਰਗ ਤੋਂ ਘੱਟ ਨਹੀਂ ਸੀ। ਉਹ ਬੜੀ ਦੇਰ ਤੱਕ ਨੱਚਦੀ ਰਹੀ, ਬੜੇ ਲੋਕਾਂ ਨਾਲ ਨੱਚੀ। ਉਹ ਥੱਕ-ਥੱਕ ਹਾਰ ਗਈ, ਪਰ ਉਹ ਸੀ ਕਿ ਸੰਤੁਸ਼ਟ ਹੋਣ ਵਿੱਚ ਨਹੀਂ ਆਉਂਦੀ ਸੀ। ਅੱਧੀ ਰਾਤ ਬੀਤ ਚੁੱਕਣ ਬਾਅਦ ਉਸਨੇ ਚਿੱਲਾ ਕੇ ਕਿਹਾ, "ਓ ਅਨਰੀਕੋ, ਆਖਰੀ ਵਾਰ ਹੋਰ ਨਾਚ ਹੋ ਜਾਏ।" ਹੁਣ ਉਸਨੇ ਹੌਲੀ-ਹੌਲੀ ਉਸ ਦੇ ਨਾਲ ਨੱਚਣਾ ਸ਼ੁਰੂ ਕੀਤਾ। ਉਸ ਦੀਆਂ ਅੱਖਾਂ ਫੈਲ ਗਈਆਂ ਤੇ ਉਹਨਾਂ ਵਿੱਚੋਂ ਪ੍ਰੇਮ ਦਾ ਪ੍ਰਕਾਸ਼ ਝਲਕਣ ਲੱਗਾ। ਆਪਣੀਆਂ ਬਾਹਾਂ ਉੱਪਰ ਉਠਾਈਆਂ ਤੇ ਇਸ ਤਰ੍ਹਾਂ ਜ਼ਮੀਨ 'ਤੇ ਜਾ ਪਈ ਜਿਵੇਂ ਕਿਸੇ ਨੇ ਡੇਗਿਆ ਹੋਵੇ। ਤੇ ਡਾਕਟਰ ਨੇ ਕਿਹਾ ਕਿ ਉਸ ਦੀ ਮੌਤ ਦਿਲ ਦੀ ਧੜਕਣ ਬੰਦ ਹੋਣ ਕਾਰਨ ਹੋਈ ਹੈ, ਸ਼ਾਇਦ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।